ਠੰਡੇ ਬੁਰਜ ਚੋਂ ਮਾਂ ਗੁਜਰੀ ਭੇਜੇ ਪੋਤਿਆਂ ਨੂੰ ਸਮਝਾ ਕੇ ਠੰਡੇ ਬੁਰਜ ਚੋਂ ਮਾਂ ਗੁਜਰੀ ਭੇਜੇ ਪੋਤਿਆਂ ਨੂੰ ਸਮਝਾ ਕੇ ਕੱਪੜੇ ਚਾਹੇ ਆਮ ਹੋਣ ਗਿਆਣਾ ਗੱਟਾ ਪਾਵੇ ਨਾ ਹੋਵੇ ਪਰ ਜੋ ਸਾਡੇ ਪੁਰਾਣੇ ਬਜ਼ੁਰਗਾਂ ਨੇ ਇੱਕ ਗੱਲ ਕਹੀ ਕਿ ਗਾਇਕ ਕੋਲ ਕੰਠ ਹੋਣਾ ਚਾਹੀਦਾ ਆਵਾਜ਼ ਹੋਣੀ ਚਾਹੀਦੀ ਹੈ ਜਿਹੜੀ ਸਤਨਾਮ ਸੱਤੇ ਕੋਲ ਹੈਗੀ ਹੈ ਮੈਂ ਚਾਹੁੰਦਾ ਕੋਈ 뮤직 ਡਾਇਰੈਕਟਰ ਵਧੀਆ ਮਿਲੇ ਉਹ ਮੇਰੀ ਆਵਾਜ਼ ਸਾਰੀ ਦੁਨੀਆ ਤੱਕ ਪਹੁੰਚਾਵੇ ਤੇ ਮੈਂ ਜਦਾਂ ਜਲਦ ਬੱਬੂ ਮਾਨ ਹੋਇਆ ਸਿੱਧੂ ਸਾਹਿਬ ਜੀ ਹੋਏ ਬਟਾਲਾ ਦੇ ਜਿਹੜਾ ਵਿਧਾਇਕ ਨੇ ਕਾਰਜਕਾਰੀ ਪ੍ਰਧਾਨ ਬਣੇ ਨੇ ਅਮਨ ਛੇਸ ਸਿੰਘ ਸ਼ੈਰੀਕਰ ਸੀ ਐਮ ਐਲ ਏ ਉਹਨਾਂ ਦੇ ਗੀਤ ਇੱਕ ਲਿਖਿਆ ਉਹ ਵੀ ਥੋੜਾ ਸਾਂਝਾ ਕਰ ਦੋ ਉਹਨਾਂ ਨੂੰ ਇੰਟਰਵਿਊ ਤੁਹਾਡੀ ਦੇਖਣੀ ਹੈ ਇੰਦੇ ਨੇ ਕਿ ਕੁਦਰਤ ਨੇ ਹਰੇਕ ਇਨਸਾਨ ਨੂੰ ਕੋਈ ਨਾ ਕੋਈ ਗੁਣ ਬਖਸ਼ਿਆ ਹੈ ਉਹ人 ਇਨਸਾਨ ਉਸ ਫੀਲਡ ਵਿੱਚ ਤਰੱਕੀ ਕਰਦੇ ਹਨ ਉਸ ਖੇਤਰ ਵਿੱਚ ਤਰੱਕੀ ਕਰਦੇ ਹਨ ਜੋ ਕੁਦਰਤ ਨੇ ਉਹਨਾਂ ਨੂੰ ਗੁਣ ਬਖਸ਼ਿਆ ਹੈ ਔਰ ਕੁਝ ਇਨਸਾਨ ਜੋ ਕਹਿ ਸਕਦੇ ਮਕਦਰ ਅਤੇ ਗਰੀਬੀ ਦੇ ਕਰਕੇ ਉਹਨਾਂ ਦੇ ਗੁਣ ਜਿਹੜੇ ਐ ਉਹ ਸੰਸਾਰ ਦੇ ਸਾਹਮਣੇ ਨਹੀਂ ਆਉਂਦੇ ਅੱਜ ਅਹੀ ਤਸਵੀਰ ਸਾਂਝੀ ਕਰ ਰਹੇ ਹਾਂ ਜੇ ਬਟਾਲੇ ਤੋਂ ਅਸੀਂ ਗੁਰਦਾਸਪੁਰ ਜਾਈਏ ਨਸ਼ਹਿਰਾ ਮੱਜਾ ਸਿੰਘ ਇੱਕ ਕਸਬਾ ਹੁੰਦਾ ਹੈ ਜਿੱਥੇ ਸਾਡਾ ਇੱਕ ਵੀਰ ਜੋ ਕਿ ਗਾਇਕ ਹੈ ਰਾਈਟਰ ਹੈ ਪਰ ਉਹ ਸਾਈਕਲ ਰਿਪੇਅਰ ਦੀ ਦੁਕਾਨ ਕਰ ਰਿਹਾ ਹੈ ਤਸਵੀਰਾਂ ਸਾਂਝੀਆਂ ਕਰਦੇ ਹਾਂ ਸਤਨਾਮ ਸੱਤਾ ਨਾਂ ਹੈ ਸਾਡੇ ਵੀਰ ਦਾ ਗੱਲਬਾਤ ਕਰਕੇ ਉਹਨਾਂ ਦੇ ਜੀਵਨ ਤੇ ਇੱਕ ਪੰਛੀ ਝਾਤ ਮਾਰਦੇ ਹਾਂ ਕਿਉਂਕਿ ਇਸ ਵੀਰ ਬਾਰੇ ਸੁਣਿਆ ਸੀ ਕਿ ਆਵਾਜ਼ ਬੜੀ ਬੁਲੰਦ ਹੈ ਤੇ ਅਸੀਂ ਸੋਚਿਆ ਕਿ ਆਪਣੇ ਚੈਨਲ ਦੇ ਜ਼ਰੀਏ ਤੁਹਾਨੂੰ ਉਹਨਾਂ ਨਾਲ ਰੂਬਰੂ ਕਰੀਏ ਉਹਨਾਂ ਦੀ ਜ਼ਿੰਦਗੀ ਤੇ ਕੁਝ ਗੱਲਾਂ ਬਾਤਾਂ ਕਰੀਏ ਜੋ ਸਟਰਗਲ ਉਹਨਾਂ ਕੀਤਾ ਹੈ ਗਾਇਕੀ ਦਾ ਅਤੇ ਜੋ ਆਪਣਾ ਕਾਰੋਬਾਰ ਕਰ ਰਹੇ ਹਨ ਸਸਕਾ ਭਾਜੀ ਸਵਾਗਤ ਹੈ ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਆਪਣਾ ਪੂਰਾ ਨਾਮ ਐਡਰੈਸ ਦੱਸ ਦਿਓ ਤਾਂ ਕਿ ਜੇ ਕੋਈ ਤੁਹਾਨੂੰ ਮਿਲਣਾ ਚਾਹੇ ਕਿੱਥੇ ਆ ਕੇ ਮਿਲ ਸਕਦਾ ਮੇਰਾ ਨਾਮ ਸਤਨਾਮ ਸਤਾ ਪਿੰਡ ਮੇਰਾ ਸ਼ਦਵਾ ਨੇ ਸ਼ਰਮ ਮੱਝਾ ਸਿੰਘ ਦੇ ਲੱਗੇ ਡਾਕ ਖਾਨਾ জাফরਾਲ 47 ਸਭ ਤੋਂ ਪਹਿਲਾਂ ਗੱਲ ਕਰ ਲਈਏ ਜਿਹੜੀ ਗਾਇਕੀ ਦਾ ਸ਼ੌਂਕ ਹੈ ਉਹ ਤੁਹਾਨੂੰ ਕਿੱਦਾਂ ਪਿਆ ਕਿਉਂਕਿ ਗਾਇਕੀ ਜਿਹੜੀ ਹੈ ਇੱਕ ਬੜੀ ਵੱਡੀ ਕੁਦਰਤ ਦੀ ਜਿਹੜੀ ਨਿਆਮਤ ਹੈ ਕਹਿੰਦੇ ਜੇ ਰੱਬ ਨੂੰ ਮਿਲਣਾ ਹੋਵੇ ਤਾਂ ਸੰਗੀਤ ਇੱਕ ਬੜਾ ਵੱਡਾ ਜ਼ਰੀਆ ਹੈ ਤੇ ਪਰਮਾਤਮਾ ਉਹਨਾਂ ਨੂੰ ਕੰਠ ਆਵਾਜ਼ ਬਖਸ਼ਦਾ ਜਿੱਤੇ ਕਿਰਪਾ ਹੈ ਤੁਹਾਨੂੰ ਗਾਇਕੀ ਦਾ ਸ਼ੌਂਕ ਕਿੱਦਾਂ ਪਿਆ ਮੇਰੇ ਮਾਮਾ ਜੀ ਸੀ ਉਹ ਅੱਖਾਂ ਤੋਂ ਅੰਨੇ ਸਨ ਜੋਸਫ ਜੀ ਉਹ ਗਾਉਂਦੇ ਸਨ ਤੇ ਮੈਂ ਉਹਨਾਂ ਦੇ ਲੱਗੇ ਬੈਠਦਾ ਹੁੰਦਾ ਸੀ ਉੱਖਾਂ ਤੋਂ ਅੰਨਿਆ ਹੋਣ ਕਰਕੇ ਉਹਨਾਂ ਦੀ ਮੈਂ ਨਾਲ-ਨਾਲ ਰਹਿੰਦਾ ਸੀ ਉਹਨਾਂ ਦਾ ਮੈਂ ਭਾਂਜਾ ਸੀ ਤੇ ਇਸ ਕਰਕੇ ਉਹ ਫਿਰ ਜਿਵੇਂ ਜਿਵੇਂ ਉਹ ਗਾਉਂਦੇ ਮੈਨੂੰ ਫਿਰ ਸੌਂਕ ਪੈਂਦਾ ਗਿਆ ਲਾਗੇ ਬੈਠ ਗਿਆ ਉਹ ਫਿਰ ਮੈਂ ਗਾਉਣਾ ਚ ਸ਼ੁਰੂ ਕੀਤਾ ਨਾਲ ਪਰਮਾਤਮਾ ਨੇ ਮੈਨੂੰ ਗੀਤ ਲਿਖਣ ਦੀ ਵੀ ਦੇਣ ਦੇ ਦਿੱਤੀ ਇੱਥੋਂ ਸੌਂਕ ਪਿਆ ਜੀ ਮੇਰਾ ਸਤਿਨਾਮ ਸਤਾ ਦੀ ਫਿਰ ਰਿਆਜ਼ ਫਿਰ ਕਿੱਦਾਂ ਚੱਲਦਾ ਰਿਹਾ ਪਹਿਲਾਂ ਜੋ ਰਿਆਜ਼ ਕਰਦੇ ਰਹੇ ਹੋ ਕਿਉਂਕਿ ਇੱਕ ਗਾਇਕ ਵਾਸਤੇ ਰਿਆਜ਼ ਬੜਾ ਜ਼ਰੂਰੀ ਹੈ ਫਿਰ ਕਿੱਦਾਂ ਰਿਆਜ਼ ਕਰਦੇ ਰਹੇ ਕਿਹੜੀ ਸੰਗਤ ਕਰਦੇ ਰਹੇ ਜਾਂ ਤੁਹਾਡਾ ਉਸਤਾਦ ਕੌਣ ਸੀ ਮੈਂ ਮੰਗਾਮਹਲੇ ਵਾਲੀ ਸੀ ਵਡਾ ਨਾਂ ਸੀ ਉਹਨਾਂ ਦਾ ਹਾਂਜੀ ਹਾਂਜੀ ਮੈਂ ਉਹਨਾਂ ਦਾ ਤੇ ਖੁੱਲ ਜਾਂਦਾ ਹੁੰਦਾ ਸੀ ਉੱਥੇ ਫਿਰ ਮਲੇ ਰਿਆਜ ਕਰਨੇ ਫਿਰ ਮੈਂ ਹਰਮਨੀਆਂ ਮਿਲਿਆ ਹਰਮਨੀਆਂ ਤੇ ਆਪਣੀ ਇੱਕ ਜਿੱਦਾਂ ਵੀ ਹੋਇਆ ਪੂਰਾ ਸਿੱਖਿਆ ਨਹੀਂ ਗਿਆ ਉਦਾਂ ਮੇਰੇ ਕੋਲੋਂ ਕਰਦਾ ਸਰਕਲ ਕਰਕੇ ਤੇ ਮੈਂ ਫਿਰ ਉਹ ਥੋੜਾ ਥੋੜਾ ਜੰਨਾ ਵੀ ਮੇਰੇ ਕੋ ਸਿੱਖਿਆ ਗਿਆ ਮੈਂ ਉਹ ਘਰ ਜਾ ਕੇ ਰੋਜ਼ ਹੀ ਰਿਆਜ ਕਰਦਾ ਸੀ ਹਾਂਜੀ ਇਸ ਕਰਕੇ ਫਿਰ ਮੈਂ ਚੱਲਦਾ ਗਿਆ ਕਿੰਨਾ ਚਿਰ ਫਿਰ ਸਟੇਜਾਂ ਸੰਝੀਆਂ ਕੀਤੀਆਂ ਕਿਹੜੇ ਕਿਹੜੇ ਸਟੇਜ ਤੇ ਗਾ ਚੁੱਕੇ ਹੋ ਤੇ ਕਿੱਥੇ ਕਿੱਥੇ ਸੰਗਤ ਕਰ ਚੁੱਕੇ ਹੋ ਕਿਸੇ ਨਾਲ ਮੈਂ ਇੱਥੇ ਸਾਡੇ ਖਵਾਲ ਪਿੰਡੇ ਜਗਾ ਇੱਕ ਖੰਡੇ ਸਾਹਿਬ ਜੀ ਉੱਥੇ ਮੈਂ 2-3 ਵਾਈ ਸਟੇਜ ਲਾਈ ਮੇਲੇ ਦੇ ਵਿੱਚ ਫਿਰ ਉਸ ਤੋਂ ਬਾਅਦ ਵਿਆਹਾਂ ਸਾਧੀਆਂ ਦੇ ਵਿੱਚ ਖਾੜੇ ਲਾਏ ਫਿਰਦੀ ਮੈਂ ਤੇ ਹੁਣ ਤੇ ਮੇਰੇ ਸੱਡੇ ਨੂੰ ਅ ਕਰਦੇ ਸਰਕਲ ਕਰਕੇ ਗਰੀਬੀ ਕਰਕੇ ਦੋ ਟੱਪਾ ਚਾਹੀਦਾ ਸੀ ਉਹਦਾ ਕਰਕੇ ਫਿਰ ਮੈਂ 15 ਸਾਲ ਹੋ ਗਏ ਮੇਰੇ ਕੋਲ ਸਟੇਜ ਨਹੀਂ ਲੱਗੀ ਮੇਰੇ ਕੋਲ ਕਮਿਆਰ ਇੱਕ ਤਸਵੀਰ ਅਸੀਂ ਵੇਖ ਰਹੇ ਵਖਾਓ ਦਰਸ਼ਕਾਂ ਨੂੰ ਤਸਵੀਰ ਤੁਹਾਡੀ ਇਹ ਕਿੰਨੀ ਪੁਰਾਣੀ ਕੁ ਯਾਰ ਆ ਤਸਵੀਰ ਵੇਖ ਕੇ ਆਉਂਦਾ ਯਾਰ ਕੁਛ ਇਹ ਤਸਵੀਰ ਸਾਂਝੀ ਕਰਦੇ ਆ ਜੀ ਸਟੇਜ ਦੇ ਉੱਪਰ ਗਾ ਰਹੇ ਆ ਕਿਸੇ ਗਾਇਕਾ ਨਾਲ ਗਾ ਰਹੇ ਆ ਜੋ ਦੁਗਾਣੇ ਗੀਤ ਚੱਲਦੇ ਸ਼ਹਿਰ ਦੇ ਗਾਣੇ ਗੀਤ ਗਾ ਰਹੇ ਆ ਇਸ ਇਤਰਾਮ ਸਤਾਈ ਦੱਸਣਗੇ ਕਿ ਕਿੱਥੋਂ ਦੀ ਤਸਵੀਰ ਹੈ ਕਿੰਨੀ ਪੁਰਾਣੀ ਤਸਵੀਰ ਹੈ ਤੇ ਇਹ ਵੇਖ ਕੇ ਕੀ ਕੋਈ ਯਾਦ ਆਉਂਦਾ ਭਾਈ ਦੱਸੋ ਮਾੜਾ ਜੀ ਇਹ ਜੀ ਤਸਵੀਰ ਕੋਈ 18 ਸਾਲ ਪਹਿਲਾਂ ਦੀ ਹੈ ਇਹ ਪੂਜਾ ਹੈਗੀ ਗੁਰਦਾਸ ਫਿਰਦਾ ਹਨਾ ਜੀ ਨਾਲ ਹਾਂ ਜੀ ਕੜ ਜੋ ਸਾਈਕਲ ਰਿਪੇਅਰ ਦਾ ਕੰਮ ਹੈ ਤੇ ਉਹ ਫਿਰ ਇਹ ਕੰਮ ਦੇ ਵਿੱਚ ਤੁਸੀਂ ਕਿੱਦਾਂ ਐ ਸਾਈਕਲ ਰਿਪੇਅਰ ਦੇ ਕੰਮ 'ਚ ਮੈਂ ਜੀ ਰੋਟੀ ਕਮਾਉਣ ਵਾਸਤੇ ਤੇ ਫਿਰ ਕੁਛ ਨਾ ਕੁ ਕਰਨਾ ਸੀ ਮੇਰਾ ਜਿਹੜਾ ਡੈਡੀ ਸੀ ਉਹ ਕਹਿਣ ਲੱਗੇ ਵੀ ਕੋਈ ਨਾ ਕੋਈ ਕੰਮ ਸਿੱਖਣਾ ਚਾਹੀਦਾ ਤੈਨੂੰ ਮੈਂ ਜਿਹੜਾ ਕਹੋਗੇ ਮੈਂ ਸਿੱਖ ਲਵਾਂਗਾ ਫਿਰ ਉਹਨਾਂ ਨੇ ਕਿਹਾ ਵੀ ਤੂੰ ਅਨਪੜਤਗਾ ਹੋਣ ਕਰਕੇ ਕੋਈ ਨਾ ਕੋਈ ਕੰਮ ਸਿੱਖ ਲੈ ਤੂੰ ਹੋਰ ਕੋਈ ਕੰਮ ਨਹੀਂ ਤੇਰ ਕੋ ਹੋਣਾ ਉਹ ਕਟਿੰਗ ਦਾ ਚਾਹੁੰਦੇ ਸੀ ਤੂੰ ਕਟਿੰਗ ਦਾ ਸਿੱਖ ਲੈ ਪਰ ਮੇਰਾ ਮਨ ਨਹੀਂ ਕਰਦਾ ਮੈਂ ਕਹਾਂ ਮੈਂ ਸਾਈਕਲਾਂ ਦਾ ਸਿੱਖਣਾ ਫਿਰ ਇੱਥੋਂ ਫਿਰ ਮੈਂ ਸਾਈਕਲਾਂ ਦਾ ਕਰਦਾ ਅੱਜ ਤੋਂ ਕਈ 30 ਕਿ ਸਾਲ ਹੋ ਗਏ ਮਨਨ ਸਾਈਕਲਾਂ ਦਾ ਕੰਮ ਕਰਦੇ ਸਤਨਾਮ ਜੀ ਇੰਟਰਵਿਊ ਦਾ ਨਾ ਚੱਲਦੇ ਰਹੇ ਗੱਲਾਂ ਬਾਤਾਂ ਚੱਲਦੀਆਂ ਰਹਿਣਗੀਆਂ ਕਿਉਂਕਿ ਜੇ ਗਾਇਕ ਨਾਲ ਇੰਟਰਵਿਊ ਕਰੀਏ ਤੇ ਕੁਝ ਸੁਣੀਏ ਨਾ ਤੇ ਫਿਰ ਮਜ਼ਾ ਜ ਨਹੀਂ ਆਉਂਦਾ ਦਰਸ਼ਕ ਵੀ ਸੁਣਨਾ ਚਾਣਗੇ ਕਿ ਸਤਨਾਮ ਸੱਤੇ ਦੀ ਆਵਾਜ਼ ਕਿਦਾਂ ਦੀ ਹੈ ਸਾਡੇ ਦਰਸ਼ਕਾਂ ਵਾਸਤੇ ਦੋ ਬੋਲ ਪਹਿਲਾਂ ਕਿਸੇ ਗੀਤ ਦੇ ਹਾਂਜੀ ਮੈਂ ਮਾਂ ਗੁਜਰੀ ਦੇ ਦਾ ਗੀਤ ਸੁਣਾਵਾਂਗਾ ਉਹਨਾਂ ਦਾ ਸ਼ਬਦ ਕਿਉਂਕਿ ਸੀਦੀ ਦਿਹਾੜੀ ਚੱਲ ਰਹੇ ਨੇ ਤੇ ਮੈਂ ਉਹਨਾਂ ਦੀਆਂ ਦੋ ਲੈਣਾ ਸੁਣਾਵਾਂਗਾ ਜੀ ਹੀ ਦੱਸਾਂ ਮੈਂ ਤੈਨੂੰ ਗੰਗੂ ਜਾਲਮ ਤੋਂ ਖਾ ਕਰ ਗਿਆ ਵੇ ਨਮਕ ਹਰਾਮੀ ਕਰੇ ਲਿਆ ਕੇ ਬੇੜੀ ਵਟੇ ਧਰ ਗਿਆ ਵੇ ਤੁਸੀਂ ਸਿੱਧ ਕੋ ਡੋਲਿਓ ਨਾ ਕਹਿੰਦੀ ਨਾਲ ਸੀਨੇ ਦੇ ਲਾ ਕੇ ਠੰਡੇ ਬੁਰਜ ਚੋਂ ਮਾਂ ਗੁਜਰੀ ਭੇਜੇ ਪੋਤਿਆਂ ਨੂੰ ਸਮਝਾ ਕੇ ਠੰਡੇ ਬੁਰਜ ਚੋਂ ਮਾਂ ਗੁਜਰੀ ਭੇਜੇ ਪੋਤਿਆਂ ਨੂੰ ਸਮਝਾ ਕੇ ਬੂਟਾ ਗੁਰ ਸਿੱਖੀ ਦਾ ਹੱਥੀ ਬਾਬੇ ਨਾਨਕ ਲਾਇਆ ਇਹਦੀਆਂ ਤੇ ਸਾਂ ਲਈ ਤੁਹਾਡਾ ਪਿਤਾ ਗਬਿੰਦ ਸਿੰਘ ਆਇਆ ਤੁਹਾਡੇ ਦਾਦੇ ਦੁਖੀਏ ਵੀ ਦਾਦੇ ਦੁਖੀਏ ਵੀ ਦਿੱਤਾ ਸੀਸ ਦਲੀ ਵਿੱਚ ਜਾ ਕੇ ਠੰਡੇ ਬੁਰਜ ਚੋਂ ਮਾਂ ਗੁਜਰੀ ਭੇਜੇ ਪੋਤਿਆਂ ਨੂੰ ਸਮਝਾ ਕੇ ਠੰਡੇ ਬੁਰਜ ਚੋਂ ਮਾਂ ਗੁਜਰੀ ਭੇਜੇ ਪੋਤਿਆਂ ਨੂੰ ਸਮਝਾ ਕੇ ਪੰਜਵੇਂ ਗੁਰੂ ਅਰਜਨ ਜੀ ਹੱਸ ਤੱਤੀ ਤਵੀ ਤੇ ਬਹਿ ਗਏ ਸਿੰਘ ਬੰਦ ਬੰਦ ਕੱਟੇ ਗਏ ਸਿੱਧ ਕੇ ਨਾ ਡੋਲੇ ਜ਼ੁਲਮ ਕਈ ਸਹਿ ਗਏ ਬਨ ਰੂਹ ਵਿੱਚ ਸੜ ਗਏ ਕਈ ਰੂਹ ਵਿੱਚ ਸੜ ਗਏ ਕਈ ਆਸਰਾ ਉਸ ਗੁਰੂ ਦਾ ਲੈ ਕੇ ਠੰਡੇ ਬੁਰਜ ਚੋਂ ਮਾ ਗੁਜਰੀ ਭੇਜੇ ਪੋਤਿਆਂ ਨੂੰ ਸਮਝਾ ਕੇ ਠੰਡੇ ਬੁਰਜ ਚੋਂ ਮਾਂ ਗੁਜਰੀ ਭੇਜੇ ਪੋਤਿਆਂ ਨੂੰ ਸਮਝਾ ਕੇ ਸਤਨਾਮ ਸਤਾ ਜੀ ਤੁਹਾਡਾ ਗੀਤ ਸੁਣ ਕੇ ਮੇਰੇ ਵੀ ਲੋਈ ਕੰਡੇ ਖੜੇ ਹੋ ਗਏ ਆ ਇਹ ਕਾਰਨ ਫਿਰ ਦੱਸਿਓ ਕਿ ਐਡੀ ਬੁਲੰਦ ਆਵਾਜ਼ ਉਹ ਤੁਹਾਨੂੰ ਗੀਤ ਵੀ ਵਧੀਆ ਮਿਲੇ ਤੁਸੀਂ ਖੁਦ ਲਿਖਦੇ ਵੀ ਹੋ ਕੀ ਕਾਰਨ ਰਹਿ ਗਿਆ ਕਿ ਐਡੀ ਬੁਲੰਦਾ ਆਵਾਜ਼ ਜਿਹੜੀ ਹੈ ਦਰਸ਼ਕਾਂ ਦੇ ਸਾਹਮਣੇ ਉਸ ਪੱਦਰ ਤੇ ਨਹੀਂ ਆਈ ਜਿਸ ਪੱਦਰ ਤੇ ਆਉਣੀ ਚਾਹੀਦੀ ਸੀ ਇਹ ਤੇ ਜੀ ਮੈਨੂੰ ਵੀ ਕੋਈ ਨਹੀਂ ਪਤਾ ਲੱਗਿਆ ਮੈਂ ਬੜੀ ਕੋਸ਼ਿਸ਼ ਕੀਤੀ ਕਿ ਇਹ ਮੇਰੀ ਆਵਾਜ਼ ਲੋਕ ਸੁਣ ਮੇਰੀ ਕੋਈ ਪਸਾਨ ਕਰੇ ਲੇਕਿਨ ਕੋਈ ਸਰਕਲ ਹੀ ਇਦਾਂ ਦਾ ਜਾਨੀ ਕਿ ਗਰੀਬੀ ਦੀ ਹਾਲਤ ਦੇ ਵਿੱਚ ਤੁਸੀਂ ਦੇਖ ਰਹੇ ਹੋ ਮੇਰੀ ਦੁਕਾਨ ਦੇ ਵਿੱਚ ਵੀ ਕੋਈ ਟਾਇਰ ਨਹੀਂ ਕੋਈ ਟੂਪਾ ਨਹੀਂ ਕੋਈ ਬਸ ਐਸੋ ਥੋੜੇ ਜਿਹਾ ਸਮਾਨ ਦੇ ਨਾਲ ਮੈਂ ਗੁਜ਼ਾਰਾ ਕਰ ਰਿਹਾ ਹਾਂ ਥੋੜਾ ਦੱਸੋ ਦਰਸ਼ਕਾਂ ਨੂੰ ਸਾਂਝੀ ਕਰੀਏ ਕਈ ਲੋਕ ਹੁੰਦੇ ਨੇ ਜਿਹੜੇ ਮਦਦ ਕਰਦੇ ਨੇ ਕਈ ਸਿੰਗਰ ਹੋਣਗੇ ਮਿਊਜ਼ਿਕ ਡਾਇਰੈਕਟਰ ਹੋਣਗੇ ਕਈ ਦਰਸ਼ਕ ਸੁਣਨ ਵਾਲੇ ਹੋਣਗੇ ਚੰਗੇ ਜਿਹੜੀ ਤੁਹਾਡੀ ਸਪੋਰਟ ਕਰਨਾ ਚਾਣਗੇ ਥੋੜੇ ਹਾਲਾਤ ਦੱਸ ਦਈਏ ਕਿੰਨਾ ਹਾਲਾਤਾਂ ਕਰਕੇ ਸੱਤਾ ਜਿਹੜਾ ਪਿੱਛੇ ਰਹਿ ਗਿਆ ਮੇਰੇ ਤੇ ਸਰੀਰੀ ਕਸ਼ਟ ਵੜਿਆ ਏ ਮੇਰੀ ਲਾਤ ਰੁਕ ਗਈ ਉੱਤੇ ਪੈਸਾ ਲੱਗਾ ਫਿਰ ਮੇਂ ਦੂਸਰੀ ਰੁਕ ਗਈ ਡਿਸਕ ਚੱਕਰ ਪੈ ਗਿਆ ਜੀ ਫਿਰ ਮੇਰਾ ਜਿਹੜੀ ਟਾਂਚੀ ਹੁੰਦੀ ਹਵਾ ਵਾਲੀ ਉਹ ਵੀ ਵਿਕ ਗਈ ਫਿਰ ਫਿਰ ਮੈਂ ਕਮੇਰਾ ਯਾਰ ਦੋਸਤ ਇੱਥੇ ਕਾਲਾ ਜੀ ਸੁਰੀਆਂ ਚੰਡ ਦਾ ਉਹਨੇ ਮੈਨੂੰ ਕਿਸ਼ਤਾਂ ਦੇ ਉੱਤੇ ਆ ਟਾਂਚੀ ਲੈ ਕੇ ਦਿੱਤੀ ਫਿਰ ਮੈਂ 1000 ਰੁਪਏ ਕਿਸ਼ਤ ਦੇ ਉੱਤੇ ਫਿਰ ਮੈਨੂੰ ਇਹ ਟਾਂਚੀ ਮਿਲਦੀ ਤਾਂ ਮੈਂ ਪੰਪ ਦੇ ਨਾਲ ਹੀ ਕੰਮ ਕਰਦਾ ਹੁੰਦਾ ਸੀ ਸਤਨਾਮ ਜੀ ਕੋਈ ਗੀਤ ਰਿਕਾਰਡ ਕਰਾ ਚੁੱਕੇ ਹੋ ਕਿਸੇ ਚੈਨਲ ਤੇ ਕੋਈ ਗੀਤ ਆ ਚੁੱਕਾ ਕਿਸੇ ਹਾਂਜੀ ਐਸਬੀ ਮਿਊਜ਼ਿਕ ਚੈਨਲ ਤੇ ਉਹਨਾਂ ਨੇ ਗੀਤ ਮੇਰਾ ਕੀਤਾ ਹੈਗਾ ਜੱਟਾਂ ਦੀ ਤੌਰ ਥੋੜਾ ਬੋਲ ਕੇ ਜੱਟਾਂ ਦੀ ਬੱਲੇ ਬੱਲੇ ਬਈ ਸਾਰੇ ਦੇਸ ਨੇ ਮੱਲੇ ਜੱਟਾਂ ਦੀ ਬੱਲੇ ਬੱਲੇ ਬਈ ਸਾਰੇ ਦੇਸ ਨੇ ਮੱਲੇ ਪੱਗ ਪੋਛਵੀ ਬਨਕੇ ਤੁਰਦਾ ਐ ਨਾਲ ਸਕੀਨਾ ਦੇ ਪੱਗ ਪੋਛਵੀ ਬਨਕੇ ਤੁਰਦਾ ਐ ਨਾਲ ਸਕੀਨਾ ਦੇ ਓ ਜੱਟਾਂ ਦੀ ਹੈ ਟੌਰ ਸੋਹਣੀਏ ਨਾਲ ਜ਼ਮੀਨਾਂ ਦੇ ਜੱਟਾਂ ਦੀ ਹੈ ਟੌਰ ਸੋਹਣੀਏ ਨਾਲ ਜ਼ਮੀਨਾਂ ਦੇ ਸਤਨਾਮ ਸੱਤਾ ਕਿਹੜੇ ਗਾਇਕ ਦਾ ਫੈਨ ਹੈ ਜਦੋਂ ਫ੍ਰੀ ਟਾਈਮ ਹੁੰਦੇ ਹੋ ਜਾਂ ਟਾਈਮ ਮਿਲਦਾ ਤੁਹਾਨੂੰ ਘਰ ਚ ਜਾਂ ਕਾਰੋਬਾਰ ਤੋਂ ਸਤਨਾਮ ਸੱਤਾ ਫਿਰ ਕਿਹੜੇ ਸਿੰਗਰ ਨੂੰ ਸੁਣਨਾ ਪਸੰਦ ਕਰਦੇ ਮੈਂ ਸਿੱਧੂ ਮੂਸੇਵਾਲੇ ਨੂੰ ਬੜਾ ਪਿਆਰ ਕਰਦਾ ਜੀ ਸਿੱਧੂ ਮੂਸੇਵਾਲੇ ਦੇ ਗੀਤ ਵੀ ਲਿਖਿਆ ਕੋਈ ਨਾਲ ਦੇ ਨਾਲ ਉਹ ਵੀ ਦੋ ਬੋਲ ਸਾਂਝੇ ਕਰਦਾ ਹਾਂ ਠੀਕ ਹੈ ਜੀ ਤੋਰ ਸਾਡੇ ਤੋਂ ਦੂਰ ਗਏ ਓ ਮਾਣ ਕਰ ਚੂਰ ਗਿਆ ਕਈਆਂ ਦੇ ਹੌਸਲੇ ਟੁੱਟੇ ਨੇ ਕਈਆਂ ਦੇ ਸਾਹ ਵੀ ਸੁੱਕੇ ਨੇ ਕਈ ਲੱਗਦਾ ਹੁਣ ਵੀ ਮੁੱਕੇ ਨੇ ਤੂੰ ਕਿੱਥੇ ਜਾ ਕੇ ਬਹਿ ਗਿਆ ਏ ਘਰੋਂ ਗਿਆ ਉਥੇ ਹੀ ਰਹਿ ਗਿਆ ਏ ਯਾਰਾਂ ਨੂੰ ਸੀਨੇ ਲਾਲਾ ਓ ਤੈਨੂੰ ਸਾਰੇ ਕਹਿੰਦੇ ਨੇ ਸਾਡਾ ਸਿੱਧੂ ਮੂਸੇਵਾਲਾ ਤੈਨੂੰ ਸਾਰੇ ਕਹਿੰਦੇ ਨੇ ਸਾਡਾ ਸਿੱਧੂ ਮੂਸੇਵਾਲਾ ਤੇਰੇ ਬਹੁਤੇ ਜ਼ਿਆਦਾ ਫੈਨ ਨੇ ਕਈਆਂ ਦੇ ਰੋਂਦੇ ਨੈਣ ਨੇ ਤੂੰ ਮਾਂ ਦਾ ਪੁੱਤਰ ਪਿਆਰਾ ਸੀ ਓ ਮਾਂ ਦੀ ਅੱਖ ਦਾ ਤਾਰਾ ਸੀ ਅੱਜ ਰੋਂਦਾ ਏ ਜੱਗ ਸਾਰਾ ਸੀ ਤੂੰ ਮਾਂ ਨੂੰ ਚੁੱਪ ਕਰਾ ਲੈ ਤੈਨੂੰ ਸਾਰੇ ਕਹਿੰਦੇ ਨੇ ਸਾਡਾ ਸਿੱਧੂ ਮੂਸੇਵਾਲਾ ਓ ਤੈਨੂੰ ਸਾਰੇ ਕਹਿੰਦੇ ਨੇ ਸਾਡਾ ਸਿੱਧੂ ਮੂਸੇਵਾਲਾ ਸਤਨਾਮ ਜੀ ਕਿੰਨਾ ਪੜੇ ਹੋ ਸਟੱਡੀ ਤੇ ਕਿੱਥੇ ਕੀਤੀ ਤੁਸੀਂ ਜੀ ਮੈਂ ਪੜਿਆ ਨਹੀਂ ਹੈ ਤੇ ਜੇ ਪੜੇ ਨਹੀਂ ਹੋ ਫਿਰ ਇੱਕ ਗਾਇ ਗਾਣੇ ਜਿਹੜੇ ਲਿਖਦੇ ਹੋ ਕਿਉਂਕਿ ਬੜਾ ਵੱਡਾ ਆਰਟ ਹੈ ਪੜ੍ਹਾਈ ਤੋਂ ਬਿਨਾ ਕਿੱਦਾਂ ਜਿਹੜਾ ਗੀਤ ਲਿਖਦੇ ਹੋ ਫਿਰ ਉਹਨੂੰ ਕਿੱਦਾਂ ਕਲਮ ਬੰਦ ਕਰਦੇ ਹੋ ਕਾਪੀ ਤੇ ਜਾਂ ਕਿਤੇ ਕਿੱਦਾਂ-ਕਿੱਦਾਂ ਲਿਖਦੇ ਹੋ ਫਿਰ ਇੱਕ ਤਾਂ ਕਲਮ ਤੇ ਰਜਿਸਟਰ ਆ ਦਿੱਤਾ ਰੱਬ ਨੇ ਜੀ ਮੇਰਾ ਜੀਵਨ ਸਾਥੀ ਬਹੁਤ ਵਧੀਆ ਨਿਰਮਲ ਨਾ ਉਹਨਾਂ ਦਾ ਉਹ ਜਦੋਂ ਮੈਂ ਗੀਤ ਲਿਖਦਾ ਬਣਾਉਂਦਾ ਹਾਂ ਉਹ ਮੇਰੇ ਲਾਗੇ ਬੈਠਦੇ ਨੇ ਉਹ ਫਿਰ ਗੀਤ ਜਿਹੜਾ ਲਿਖ ਲੈਂਦੇ ਆ ਜੀ ਇਦਾਂ ਫਿਰ ਜਦੋਂ ਕੁਝ ਮੈਨੂੰ ਭੁੱਲ ਜਾਵੀ ਉਹ ਫਿਰ ਰਿਸ਼ਤੇ ਤੋਂ ਕੱਢ ਕੇ ਮੈਨੂੰ ਦੱਸ ਦਿੰਦੇ ਆ ਪਰਿਵਾਰ ਚ ਕੌਣ ਕੌਣ ਹੈ ਪਰਿਵਾਰ ਚ ਮੇਰਾ ਜੀਵਨ ਸਾਥੀ ਆ ਮੇਰੀ ਮਾਂ ਆ ਔਰ ਮੇਰੇ ਬੱਚੇ ਆ ਦੋ ਬੇਟੇ ਆ ਇੱਕ ਬੇਟੀ ਆ ਨੌਂਾਂ ਨੇ ਦੋ ਇੱਕ ਪੁੱਤ ਸੁਨਾਮ ਜੀ ਨਿਊਮਰ ਲੱਗਦੀ ਨਹੀਂ ਵੈਸੇ ਤੁਹਾਡੇ ਫੇਸ ਤੋਂ ਵੇਖ ਕੇ ਲੱਗਦੀ ਨਹੀਂ ਕਿ ਨੌਂਾਂ ਵਾਲੇ ਹੋਗੇ ਪੋਤਿਆਂ ਵਾਲੇ ਹੋਗੇ ਲੱਗਦੀ ਨਹੀਂ ਉਮਰ ਹੈ ਇਹ ਜੀ ਪਰਮਾਤਮਾ ਦੀ ਦੇਣ ਆ ਨਾ ਜਿੰਨੇ ਇੰਨੇ ਕਸ਼ਟਾਂ ਦੇ ਵਿੱਚੋਂ ਕੱਢ ਕੇ ਫਿਰ ਵੀ ਰੋਟੀ ਕਮਾਉਣ ਜੋਗਾ ਰੱਖਿਆ ਮੈਨਾਂ ਤੇ ਇਸ ਜ਼ਿੰਦਗੀ ਵਿੱਚ ਕੀ ਸੁਪਨੇ ਆ ਸਤਨਾਮ ਦੇ ਕੀ ਸੁਪਨੇ ਆ ਕਿਥੋਂ ਤੱਕ ਜਾਣਾ ਚਾਹੁੰਦਾ ਅਜੇ ਵੀ ਕੀ ਕਰਨਾ ਚਾਹੁੰਦਾ ਜ਼ਿੰਦਗੀ 'ਚ ਮੈਂ ਤਾਂ ਜੀ ਅਜੇ ਵੀ ਚਾਹੁੰਦਾ ਕਿ ਮੇਰੀ ਕੋਈ ਬਾਹ ਫੜੇ ਮੈਨੂੰ ਉਤਲੀਆਂ ਬੁਲੰਦੀਆਂ ਤੱਕ ਲੈ ਕੇ ਮੈਂ ਸਟੇਜਾਂ ਦੇ ਉੱਤੇ ਵਧੀਆ ਇੱਕ ਸਿੰਗਰ ਲੱਗਾ ਜਿਦਾ ਹੰਸ ਰਾਜ ਲੱਗਦੇ ਹੁੰਦੇ ਸ਼ਰਦੂ ਸਿਕੰਦਰ ਸਾਬਰਕੋਟੀ ਔਰ ਸਿੱਧੂ ਮੁਸੇਹ ਵਾਲੇ ਭਾਜੀ ਐਦਾ ਟੜਨਾ ਸਤਨਾਮ ਹੈ ਮਸੀਹ ਭਾਈਚਾਰਨਾ ਤੁਸੀਂ ਬਿਲੋਂਗ ਕਰਦੇ ਹੋ ਤੁਸੀਂ ਜਾਂਦੇ ਹੋ ਬੰਦਗੀ 'ਚ ਉੱਥੇ ਜਾ ਕੇ ਇਹ ਧਾਰਮਿਕ ਗੀਤ ਗਾਉਂਦੇ ਹੋ ਈਸਾ ਮਸੀਹ ਜਿਦਾਂ ਹੁਣ ਉਹ ਦਿਨ ਚੱਲਦੇ ਨੇ ਉਹ ਵੀ ਬੜੇ ਮੁਬਾਰਕ ਦੇਣੇ ਜਾ ਕੇ ਉੱਥੇ ਬੰਦਗੀ ਕਰਦੇ ਹੋ ਗਉਂਦੇ ਅਰਦਾਸ ਕਰਦੇ ਹੋ ਹਾਂਜੀ ਹਾਂਜੀ ਕਰਦੇ ਅਸੀਂ ਕਿੰਨਾ ਕੁ ਯਕੀਨ ਕਰਦੇ ਹੋ ਫਿਰ ਪ੍ਰਮਾਤਮਾ ਨੂੰ ਪ੍ਰਮਾਤਮਾ ਜਿੰਦਾ ਜੀ ਉਹ ਸਾਰੀ ਦੁਨੀਆ ਦਾ ਮਾਲਕ ਆ ਉਹ ਹਰ ਇੱਕ ਨੂੰ ਛਮੇ ਸਮੇ ਸਿਰ ਦੇਈ ਜਾਂਦਾ ਜੀ ਸਤਨਾਮ ਸੱਤਾ ਕਿੰਨੇ ਚਿਰ ਵਿੱਚ ਗੀਤ ਲਿਖ ਦਿੰਦਾ ਜੇ ਕੋਈ ਟੌਪਿਕ ਦਵੇ ਜੇ ਕੋਈ ਤੁਹਾਡੇ ਕੋਲ ਸਿੰਗਰ ਆ ਜੇ ਇਥੇ ਇੰਟਰਵਿਊ ਵੇਖ ਕੇ ਤੁਹਾਨੂੰ ਉਹ ਟੌਪਿਕ ਹੈ ਕਿ ਭਾਜੀ ਮੈਨੂੰ ਜਾਂ ਅਸਲੇਤ ਗੀਤ ਚਾਹੀਦਾ ਜਾਂ ਕਿਤੇ ਪੈਗ ਤੇ ਚਾਹੀਦਾ ਜਾਂ ਕਿਸੇ ਪਾਰਟੀ ਤੇ ਚਾਹੀਦਾ ਫਿਰ ਸਤਨਾਮ ਸੱਤਾ ਕਿੰਨਾ ਕੁ ਟਾਈਮ ਲਾਉਂਦਾ ਉਸ ਗੀਤ ਨੂੰ ਲਿਖਣ ਲੱਗਿਆ ਮਤਲਬ ਅੱਜ ਦੱਸਿਆ ਮੈਂ ਸਵੇਰੇ ਦੇ ਦੂੰਗਾ ਜੀ ਫਿਰ ਦੇ ਦੋ ਹਾਂਜੀ ਕਿਉਂਕਿ ਬਹੁਤ ਸਾਰੇ ਸਿੰਗਰ ਵੀ ਕੰਟੈਕਟ ਕਰਨਗੇ ਉਹ ਵੀ ਲੱਭਦੇ ਕਿ ਚੰਗੇ ਰਾਈਟਰ ਲੱਭਣ ਤੁਹਾਡੀ ਕਲਮ ਦਾ ਪਤਾ ਲੱਗ ਜਾਂਦਾ ਕਿ ਨਗਦ ਅਮਾ ਰੱਖਦੀ ਹੈ ਤੇ ਇੱਕ ਦਿਨ ਜ ਫਿਰ ਗੀਤ ਲਿਖ ਦਿੰਦੇ ਹੋ ਇੱਕ ਗ ਦੱਸ ਰਹੇ ਸੀ ਆਫ ਕੈਮਰਾ ਕੇ ਬਟਾਲਾ ਦੇ ਜਿਹੜਾ ਵਿਧਾਇਕ ਨੇ ਕਾਰਜਕਾਰੀ ਪ੍ਰਧਾਨ ਬਣੇ ਨੇ ਅਮਨ ਸਿੰਘ ਸ਼ੈਰੀਕਲਸੀ ਐਮ ਐਲ ਏ ਉਹਨਾਂ ਦੇ ਗੀਤ ਇੱਕ ਲਿਖਿਆ ਉਹ ਵੀ ਥੋੜਾ ਸਾਂਝਾ ਕਰ ਦੋ ਉਹਨਾਂ ਨੂੰ ਇੰਟਰਵਿਊ ਤੁਹਾਡੀ ਦੇਖਣੀ ਹੈ ਠੀਕ ਹੈ ਜੀ ਠੀਕ ਹੈ ਜੀ ਇੱਕ ਬਾਜੀ ਸੀਗੇ ਇਥੋਂ ਦੇ ਇਸ਼ਾਰਾ ਮੱਜਾ ਸਿੰਘ ਤੋਂ ਮਨਜੀਤ ਸਿੰਘ ਜੀ ਉਹ ਮੇਰੇ ਕੋਲ ਆਉਂਦੇ ਸਨ ਉਹਨਾਂ ਨੇ ਕਿਹਾ ਵੀ ਬਟਾਲਾ ਸਾਹਿਬ ਤੋਂ ਸਾਡੇ ਨੇਤਾ ਜੀ ਆ ਸਮਸ਼ੇਰ ਸਿੰਘ ਸ਼ੈਰੀਕਲਸੀ ਜੀ ਤੋਂ ਉਹਨਾਂ ਤੇ ਗੀਤ ਲਿਖੇਗਾ ਮੈਂ ਕਿਹਾ ਜੀ ਜ਼ਰੂਰ ਲਿਖ ਦਾਂਗਾ ਉਹ ਅੱਜ ਦੱਸ ਕੇ ਗਏ ਮੈਂ ਅਗਲੇ ਦਿਨੇ ਉਹਨਾਂ ਨੂੰ ਜਾ ਕੇ ਤੇ ਸੁਣਾਇਆ ਹਾਂਜੀ ਉਹ ਮੈਂ ਤੁਹਾਨੂੰ ਸੁਣਾਉਣਾ ਜੀ ਗਰੀਬਾਂ ਨੂੰ ਬੜਾ ਪਿਆਰ ਹੈ ਕਰਦਾ ਸਹਰੀ ਕਲਸੀ ਓ ਯਾਰਾਂ ਦੇ ਵਿੱਚ ਮਿਲ ਕੇ ਬੈਂਦਾ ਸਹਿਰੀ ਕਲਸੀ ਗਰੀਬਾਂ ਨੂੰ ਬੜਾ ਪਿਆਰ ਹੈ ਕਰਦਾ ਸਹਿਰੀ ਕਲਸੀ ਯਾਰਾਂ ਦੇ ਵਿੱਚ ਮਿਲ ਕੇ ਬੈਂਦਾ ਸਹਿਰੀ ਕਲਸੀ ਦਿਲ ਦਾ ਬੜਾ ਸਾਫ਼ ਹੈ ਸੇਰਾ ਦਿਲ ਦਾ ਬੜਾ ਸਾਫ਼ ਹੈ ਸੇਰਾ ਰਹਿੰਦਾ ਹੱਸਦਾ ਓ ਜੋਦਾ ਸਹਿਰੀ ਕਲਸੀ ਬਟਾਲੇ ਦੇ ਵਿੱਚ ਵੱਸਦਾ ਜੋਦਾ ਸਹਿਰੀ ਕਲਸੀ ਪੰਜਾਬ ਦੇ ਵਿੱਚ ਵੱਸਦਾ ਓ ਜੋਦਾ ਸਹਿਰੀ ਕਲਸੀ ਦਿਲਾਂ ਦੇ ਵਿੱਚ ਹੈ ਵੱਸਦਾ ਧੀਆਂ ਪਹਿਣਾ ਦੀ ਹਿਜਤ ਹੈ ਕਰਦਾ ਸੈਰੀ ਕਲਸੀ ਸਬ ਦਾ ਮਾਨ ਤਾਨ ਹੈ ਕਰਦਾ ਸੈਰੀ ਕਲਸੀ ਧੀਆਂ ਪਹਿਣਾ ਦੀ ਹਿਜਤ ਹੈ ਕਰਦਾ ਸੈਰੀ ਕਲਸੀ ਸਬਦਾ ਮਾਨ ਤਾਨ ਹੈ ਕਰਦਾ ਸੈਰੀ ਕਲਸੀ ਜੇ ਕੋਈ ਕਿਸੇ ਨਾਲ ੱੱੱਕਾ ਕਰਦਾ ਜੇ ਕੋਈ ਕਿਸੇ ਨਾਲ ੱੱੱਕਾ ਕਰਦਾ ਸ਼ੇਰਾਂ ਵਾਂਗੂ ਗੱਜਦਾ ਉਹ ਜੋਦਾ ਸੈਰੀ ਕਲਸੀ ਬਟਾਲੇ ਦੇ ਵਿੱਚ ਵੱਸਦਾ ਉਹ ਜੋਦਾ ਸੈਰੀ ਕਲਸੀ ਦਿਲਾਂ ਦੇ ਵਿੱਚ ਹੈ ਵੱਸਦਾ ਸਤਿਰਾਮ ਸਤਾ ਜੀ ਮੈਂ ਤੁਹਾਡੇ ਹੱਥੇ ਦਰਸ਼ਕਾਂ ਨੂੰ ਵਿਖਾਉਣਾ ਚਾਹੁੰਦੇ ਆਂ ਕਿਉਂਕਿ ਅੱਜ ਇਹ ਵੀ ਇੱਕ ਭੁਲੇਖਾ ਮੈਂ ਦਰਸ਼ਕਾਂ ਦਾ ਦੂਰ ਕਰਨਾ ਚਾਹੁੰਦਾ ਇਹ ਵੀਰ ਜਿਹੜਾ ਗਰੀਬੀ ਕਰਕੇ ਹਾਲਾਤਾਂ ਕਰਕੇ ਪਿੱਛੇ ਰਹਿ ਗਿਆ ਪਰ ਮੈਂ ਪੰਜਾਬ ਦੇ ਉਹਨਾਂ ਸਾਰੇ ਲੋਕਾਂ ਨੂੰ ਬੇਨਤੀ ਕਰਾਂਗਾ ਜਿਹੜੇ 뮤직 ਨਾਲ ਪਿਆਰ ਕਰਦੇ ਆ ਕਿ ਇਹੋ ਜੇ ਨੌਜਵਾਨਾਂ ਨੂੰ ਸਪੋਰਟ ਕਰੋ ਕਿਉਂਕਿ ਸਾਡੇ ਵੀਰ ਸਿਰਫ ਇਸੇ ਕਰਕੇ ਰਹਿ ਗਿਆ ਕਿ ਟੋਅ ਟੱਪਾ ਨਹੀਂ ਹੈ ਪੈਸਾ ਕੋਲ ਨਹੀਂ ਹੈ ਮਹਿੰਗੇ ਕੱਪੜੇ ਨਹੀਂ ਪਾ ਸਕਦਾ ਪਰ ਮੈਂ ਸਾਰੇ ਵੀਰਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਇਹਦੀ ਪੋਸਟ ਨੂੰ ਵਤ ਵਤ ਸ਼ੇਅਰ ਕਰੋ ਕਿਉਂਕਿ ਕੱਪੜੇ ਚਾਹੇ ਆਮ ਹੋਣ ਗਿਆਣਾ ਗੱਟਾ ਪਾਵੇ ਨਾ ਹੋਵੇ ਪਰ ਜੋ ਸਾਡੇ ਪੁਰਾਣੇ ਬਜ਼ੁਰਗਾਂ ਨੇ ਇੱਕ ਗੱਲ ਕਹੀ ਕਿ ਗਾਇਕ ਕੋਲ ਕੰਠ ਹੋਣਾ ਚਾਹੀਦਾ ਆਵਾਜ਼ ਹੋਣੀ ਚਾਹੀਦੀ ਹੈ ਜਿਹੜੀ ਸਤਨਾਮ ਸੱਤੇ ਕੋਲ ਹੈਗੀ ਹੈ ਸਤਨਾਮ ਜੀ ਮੇਰਾ ਆਖਰੀ ਸਵਾਲ ਜੇ ਤੁਹਾਡੀ ਕੋਈ ਮਦਦ ਕਰਨਾ ਚਾਹਵੇ ਕੀ ਮਦਦ ਲੈਣੀ ਚਾਹੋਗੇ ਕਿ ਮੇਰੀ ਇਸ ਤਰ੍ਹਾਂ ਦੀ ਮਦਦ ਹੋਣੀ ਚਾਹੀਦੀ ਮੈਂ ਚਾਹੁੰਦਾ ਕੋਈ 뮤직 ਡਾਇਰੈਕਟਰ ਵਧੀਆ ਮਿਲੇ ਉਹ ਮੇਰੀ ਆਵਾਜ਼ ਸਾਰੀ ਦੁਨੀਆ ਤੱਕ ਪਹੁੰਚਾਵੇ ਤੇ ਮੈਂ ਜਿੱਦਾਂ ਜਲਦ ਬੱਬੂ ਮਾਨ ਹੋਇਆ ਸਿੱਧੂ ਸਾਹਿਬ ਜੀ ਹੋਏ ਜਦੋਂ ਚੱਲਦੇ ਫਿਰਦੇ ਹੀ ਉਹ ਮੇਰੇ ਕੋਲ ਹੋਵੇ ਇੱਕ ਹਾਂਜੀ ਤਾਂ ਏਸੀ ਜੀ ਗਾਇਕ ਸਤਨਾਮ ਸੱਤਾ ਮੈਂ ਗਾਇਕ ਹੀ ਕਹਾਵਾਂਗਾ ਕਿਉਂਕਿ ਗਾਇਕ ਉਹ ਹੁੰਦਾ ਜਿਹੜਾ ਕੋ ਕੰਠ ਹੁੰਦਾ ਆਵਾਜ਼ ਹੁੰਦੀ ਹੈ ਆਵਾਜ਼ ਤੁਸੀਂ ਆਪਣੇ ਆਪ ਸੁਣ ਲੈਣੀ ਹੈ ਫੈਸਲਾ ਤੁਸੀਂ ਦੱਸ ਦੇਣਾ ਹੈ ਗਰੀਬੀ ਦੇ ਕਰਕੇ ਹਾਲਾਤ ਦੇ ਕਰਕੇ ਕੁਝ ਬਿਮਾਰੀਆਂ ਕਰਕੇ ਮੇਰਾ ਵੀਰ ਸਟਰਗਲ ਕਰ ਰਿਹਾ ਮੈਂ ਦੁਬਾਰਾ ਦੱਸ ਰਣ ਅਸ਼ੇਰਾ ਮੱਜਾ ਸਿੰਘ ਦੇ ਇਹਦੀ ਦੁਕਾਨ ਹੈ ਸਾਈਕਲਾਂ ਦੀ ਸਾਈਕਲ ਰਿਪੇਅਰ ਕਰਕੇ ਜੋ ਸਾਡੇ ਗੁਰੂਆਂ ਨੇ ਕਹਿ ਕੇ ਕਿਰਤ ਕਰਕੇ ਤੇ ਰੋਟੀ ਖਾਣੀ ਚਾਹੀਦੀ ਹੈ ਉਹ ਕਰ ਰਿਹਾ ਹੈ ਤੇ ਨਾਲੇ ਵੀ ਕਹਿੰਦਾ ਕਿ ਜੇ ਕੋਈ ਮੇਰੀ ਮਦਦ ਕਰ ਸਕੇ ਮੇਰੀ ਕੋਈ ਕੈਸਟ ਆਵੇ ਕੋਈ ਗੀਤ ਆਵੇ ਤਾਂ ਕਿ ਮੈਂ ਫਿਰ ਉਹ ਪੁਰਾਣੇ ਦਿਨ ਜਿਹੜੇ ਮੇਰੀ ਜ਼ਿੰਦਗੀ 'ਚ ਵਾਪਸ ਆਉਣ ਤੇ ਮੈਂ ਸਟੇਜਾਂ ਸਾਂਝੀਆਂ ਕਰਾਂ ਮੈਂ ਵੀ ਆਪਣੇ ਚੈਨਲ ਵੱਲੋਂ ਬੇਨਤੀ ਕਰਦਾ ਕਿ ਇਸ ਵੀਰ ਦੀ ਬਾਣ ਜਰੂਰ ਫੜੋ ਵੇਖਦੇ ਰਹੋ ਚੈਨਲ ਦਾ ਆਰ ਐਨ ਨਿਊਜ਼